ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਨੂੰ ਅੱਖੋਂ ਪਰੋਖੋਂ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਾਅਦਾ ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੇ ਹੱਕ, ਹੱਕ ਲਵਾਂਗੇ ਏਕੇ ਨਾਲ। ਲੋੜ ਪਈ ਤਾਂ ਪੰਜਾਬ ਸਰਕਾਰ ਹਾਏ ਹਾਏ। ਹੱਕ ਲਵਾਂਗੇ ਏਕੇ ਨਾਲ। ਲੋੜ ਪਈ ਤਾਂ ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ, ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਇਹ ਸਰਕਾਰ ਨੇ ਕੀਤਾ ਕੀ? ਹੇਰਾ ਫੇਰੀ 420। ਇਹ ਸਰਕਾਰ ਨੇ ਕੀਤਾ ਕੀ? ਹੇਰਾ ਫੇਰੀ।
ਜੀ ਤੁਹਾਡਾ?
ਮੇਰਾ ਨਾਮ ਸੁਨੀਤਾ ਰਾਣੀ ਹੈ। ਮੈਂ ਦੋਰਾਹਾ ਬਲਾਕ ਤੋਂ ਆ, ਪ੍ਰਧਾਨ ਆਂਗਣਵਾੜੀ ਵਰਕਰਜ਼ ਯੂਨੀਅਨ ਹੈਲਪਰ।
ਤੁਹਾਡੇ ਵੱਲੋਂ ਅੱਜ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਤੇ ਬਜਟ ਦੀਆਂ ਕਾਪੀਆਂ ਵੀ ਸਾੜੀਆਂ ਗਈਆਂ, ਕਿਸ ਸੰਬੰਧ 'ਚ?
ਹਾਂਜੀ, ਸਾਡੇ ਨਾ ਜਿਹੜੀ ਸਾਡੀ ਮੰਤਰੀ ਆ, ਉਹਨੇ ਸਾਡੇ ਕੰਮ ਲਈ ਵੀ ਤੇ ਸਾਡੇ ਮਾਣ ਭੱਤੇ 'ਚ ਕੋਈ ਵਾਧਾ ਨਹੀਂ ਕੀਤਾ। ਸਾਨੂੰ ਬਹੁਤ ਉਮੀਦਾਂ ਸੀਗੀਆਂ ਵੀ ਜਿਹੜਾ ਸਾਡਾ ਬਜਟ ਆ, ਉਹਦੇ ਵਿੱਚ ਸਾਡੇ ਲਈ ਕੁਝ ਹੋਊਗਾ। ਮੰਤਰੀ ਨੇ ਉੱਪਰੋਂ ਦੀ ਸਾਨੂੰ ਇਹ ਕਹਿਤਾ ਵੀ ਇਹ 4 ਘੰਟੇ ਕੰਮ ਕਰਦੀਆਂ, ਜਦ ਕਿ ਅਸੀਂ ਤਾਂ 12 ਘੰਟੇ ਹੀ ਕੰਮ ਕਰਦੀਆਂ। ਅਸੀਂ 12 ਘੰਟੇ ਹੀ ਪੂਰੀ ਡਿਊਟੀ ਦਿੰਦੇ ਆ। ਜਦੋਂ ਵੀ ਸਾਨੂੰ ਕੋਈ ਮੈਸੇਜ ਆਉਂਦਾ, ਅਸੀਂ ਫਟਾਫਟ ਕੋਈ ਵੀ ਰਿਪੋਰਟ ਆ ਜਦੀ ਤਿਆਰ ਕਰਕੇ ਦਿੰਦੇ ਆ। ਸਾਡੀ ਮੰਤਰੀ ਵਿਧਾਨ ਸਭਾ 'ਚ ਬੈਠ ਕੇ ਕਹਿੰਦੀ ਆ ਕਿ ਵੀ ਇਹਨੇ ਕੁਛ ਵੀ ਨਹੀਂ ਇਹ ਕਰਦੀਆਂ ਹੈਗੀਆਂ, ਇਹ ਇਹਨਾਂ ਨੂੰ ਜਿਹੜਾ 9500 ਪਹਿਲਾਂ ਹੀ ਦੇ ਰਿਹਾ, ਜਦ ਕਿ ਇਹ ਬਿਲਕੁਲ ਝੂਠ ਆ। ਸਰਕਾਰ ਨੇ ਸਾਨੂੰ, ਸੈਂਟਰ ਸਰਕਾਰ ਆ ਜਿਹੜੀ, ਉਹ ਸਾਨੂੰ ਮਾਣ ਭੱਤਾ ਅਲੱਗ ਦਿੰਦੀ ਆ, ਪੰਜਾਬ ਸਰਕਾਰ ਸਾਨੂੰ ਅਲੱਗ ਦਿੰਦੀ ਆ, ਤੇ ਉਹਨਾਂ ਦੇ 3 ਸਾਲਾਂ ਦੇ ਵਿੱਚ ਸਾਨੂੰ ਇਸ ਸਰਕਾਰ ਨੇ ਕੁਛ ਵੀ ਨਹੀਂ ਦਿੱਤਾ ਹੈਗਾ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ ਜੀ?
ਬਹੁਤ ਸਰਕਾਰ ਨਿਕੰਮੀ ਨਿਕਲੀ। ਬਹੁਤ ਉਮੀਦਾਂ ਸੀ, ਜਿਵੇਂ ਸਰਕਾਰ ਨੂੰ ਅਸੀਂ ਲੈ ਕੇ ਆਏ ਆ, ਉਵੇਂ ਦੀ ਇਹ ਬਿਲਕੁਲ ਨਹੀਂ ਨਿਕਲੀ। ਸਾਨੂੰ ਉਹਨਾਂ ਨੇ ਡਬਲ ਕਿਹਾ ਸੀਗਾ ਵੀ ਤੁਹਾਡਾ ਜਿਹੜਾ ਮਾਣ ਭੱਤਾ ਆ, ਉਹ ਡਬਲ ਕੀਤਾ ਜਾਊ। ਸਾਨੂੰ ਜਿਹੜਾ ਮਾਣ ਭੱਤਾ ਹੁਣ ਵੀ ਮਿਲਦਾ, ਉਹ ਵੀ ਸਾਨੂੰ ਕਿਸ਼ਤਾਂ ਦੇ ਵਿੱਚ ਮਿਲਦਾ, ਜਦ ਕਿ ਸਾਡੀਆਂ ਵਰਕਰਾਂ ਦਾ ਚੁੱਲ੍ਹੇ ਠੰਡੇ ਹੋਣ ਲੱਗਦੇ ਨੇਗੇ, ਫਿਰ ਅਸੀਂ ਯੂਨੀਅਨ ਦੇ ਰਾਹੀਂ ਇਹ ਆਪਣਾ ਮਾਣ ਭੱਤਾ ਮੰਗਾਉਂਦੇ ਆ।
ਤੇ ਕੀ ਹੁਣ ਹੜਤਾਲ ਵਗੈਰਾ ਵੀ ਕੀਤੀ ਜਾਏਗੀ ਕੰਮ?
ਜੇ ਸਾਡੇ ਇਹਨਾਂ ਨੇ ਸਾਨੂੰ ਕੋਈ ਹੁਣ ਨਹੀਂ ਸਾਡੇ ਵਾਧਾ ਕੀਤਾ ਹੈਗਾ, ਸਾਨੂੰ ਨਹੀਂ ਧਿਆਨ ਸਾਡੇ ਵੱਲ ਦਿੱਤਾ ਗਿਆ, ਤੇ ਅਸੀਂ ਸੰਘਰਸ਼ ਆ ਜਿਹੜਾ ਹੋਰ ਵੀ ਤੇਜ਼ ਕਰਾਂਗੇ।
ਰਾਜ ਰਾਣੀ ਮੇਰਾ ਨਾਮ।
ਅੱਜ ਬਜਟ ਦੀਆਂ ਕਾਪੀਆਂ ਸਾੜੀਆਂ ਗਈਆਂ, ਕਿਸ ਸੰਬੰਧ 'ਚ ਜੀ?
ਸਰ, ਅਸੀਂ ਅੱਜ ਬਜਟ ਦੀਆਂ ਕਾਪੀਆਂ ਤਾਂ ਸਾੜੀਆਂ, ਸਾਡੀ ਮੰਤਰੀ ਦਾ ਇਹੋ ਜਿਹਾ ਬਿਆਨ ਆਇਆ ਵੀ ਉਹਨਾਂ ਨੇ ਜਦੋਂ ਸਾਡੇ ਜਿਹਨੂੰ ਵੀ ਖੜਾ ਕੀਤਾ, ਇੱਕ ਐਮਐਲਏ ਨੂੰ ਖੜਾ ਕੀਤਾ ਉਹਨਾਂ ਨੇ ਵੀ ਕੁੜੀਆਂ ਦੀਆਂ ਕਿਹੜੀਆਂ ਕਿਹੜੀਆਂ ਡਿਮਾਂਡਾਂ, ਉਹਨੇ ਸਾਡੀ ਮੰਗ ਰੱਖੀ ਉੱਥੇ, ਸਾਡੇ ਵਾਸਤੇ ਮੰਗ ਰੱਖੀ ਉਹਨਾਂ ਨੇ। ਬਟ ਪਰ ਜਿਹੜੀ ਉਹਦੀ ਮੰਗ ਤੀ ਜ਼ਿਆਦਾਤਰ ਸਾਡੀਆਂ ਕੁੜੀਆਂ ਨੇ, ਉਹਨੂੰ ਵੀ ਸਮਝਾ ਕੇ ਨਹੀਂ ਤੋਰਿਆ ਵੀ ਕਿਸ ਹਿਸਾਬ ਨਾਲ ਉਹਦਾ ਜਵਾਬ ਦੇਣਾ। ਜੋ ਉਹਨਾਂ ਨੇ ਸਾਨੂੰ ਕਿਹਾ, ਵੀ ਇਹਨਾਂ ਦੇ ਅਸੀਂ 5000 ਅਸੀਂ ਇੱਕ ਦਿੰਨੇ ਆ, 4500 ਅਸੀਂ ਇੱਕ ਦਿਨੇ, ਕੁੱਲ ਮਿਲਾ ਕੇ ਉਹਨੇ 9500 ਰੁਪਏ ਸਾਡਾ ਗਿਣਾਤਾ। ਉੱਪਰੋਂ ਸਾਡੀ ਮੰਤਰੀ ਨੇ ਸਾਨੂੰ, ਡਾਕਟਰ ਬਲਜੀਤ ਕੌਰ ਜੀ ਨੇ ਇਹ ਕਿਹਾ ਵੀ ਸਿਰਫ 4 ਘੰਟੇ ਕੰਮ ਕਰਦੀਆਂ ਇਹ। ਤਾਂ ਇਸ ਕਰਕੇ ਸਾਡੀ ਜਦੋਂ ਵੀ ਇਹ ਸਰਕਾਰ ਆਈ ਹੈ, ਉਸ ਟਾਈਮ ਹੀ ਨਹੀਂ ਸਾਡੇ ਨਾਲ ਵਾਅਦੇ ਕੀਤੇ ਸੀ ਸਾਡੀ ਯੂਨੀਅਨ ਦੇ ਨਾਲ ਵੀ ਤੁਹਾਡਾ ਡਬਲ ਕੀਤਾ ਜਾਊਗਾ। ਡਬਲ ਤਾਂ ਸਾਡਾ ਕੀ ਕਰਨਾ, ਸਾਨੂੰ ਇਹਨਾਂ ਨੇ ਬਕਾਇਦਾ ਸਾਡੇ ਕੋਈ ਟਾਈਮ ਦੀ ਟਾਈਮ ਸਾਨੂੰ ਤਨਖਾਹ ਸਾਡੀ ਪਈ ਨਹੀਂ, ਸਾਡਾ ਜਿਹੜਾ ਮਾਣ ਭੱਤਾ ਸਾਨੂੰ ਪਿਆ ਹੀ ਨਹੀਂ ਕਦੀ। ਇਸ ਕਰਕੇ ਇਹਦੇ ਰੋਸ ਦੇ ਵਿੱਚ ਅੱਜ ਸਾਡੇ ਸਾਰੀਆਂ ਭੈਣਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਗਾ ਵੀ ਸਾਨੂੰ ਦੇਣ ਦੀ ਬਜਾਏ, ਕੁਛ ਦੇਣ ਦੀ ਬਜਾਏ ਸਾਡੇ ਕੋਲੋਂ ਜਿਹੜਾ ਅਸੀਂ ਕੰਮ 12-12 ਘੰਟੇ ਲਈ ਕੰਮ ਕਰਦੀਆਂ, ਸਿਰਫ ਉਹਨੂੰ 4 ਘੰਟੇ ਦੇ ਵਿੱਚ ਉਹਨਾਂ ਨੇ ਛੋਟੀ ਜਿਹੀ ਗੱਲ ਦੇ ਵਿੱਚ ਨਿਬੇੜ ਦਿੱਤਾ। ਇਸ ਕਰਕੇ ਸਾਡੇ ਵਿੱਚ ਬਹੁਤ ਜ਼ਿਆਦਾ ਰੋਸ ਹੈ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਪੰਜਾਬ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਹੈ, ਸਾਡੀ ਯੂਨੀਅਨ ਦੇ ਨਾਲ ਵਾਅਦੇ ਕੀਤੇ ਤੇ ਉਹ ਵਾਅਦਿਆਂ ਦੇ ਉੱਪਰ ਖਰੀ ਨਿਕਲੇ। ਵੈਸੇ ਤਾਂ ਇਹ ਨਹੀਂ, ਵਾਅਦੇ ਤਾਂ ਬਹੁਤ ਕੀਤੇ, ਖਰੇ ਤਾਂ ਕਿਸੇ ਪਾਸੇ ਵੀ ਨਹੀਂ ਨਿਕਲੇ। ਤਾਂ ਅਸੀਂ ਇਸ ਟਾਈਮ ਇਹੀ ਇਹਨਾਂ ਦੇ ਮੂਹਰੇ ਮੰਗ ਕਰ ਰਹੇ ਹਾਂ ਵੀ ਜਿਹੜੇ ਇਹਨਾਂ ਨੇ ਵਾਅਦੇ ਕੀਤੇ, ਉਹਨਾਂ ਵਾਅਦਿਆਂ ਦੇ ਉੱਪਰ ਸਾਨੂੰ ਸਾਡੀ ਤਨਖਾਹਾਂ ਡਬਲ ਕੀਤੀਆਂ ਜਾਣ। ਦਾ ਬਟ ਜਿਹੜੀ ਸਾਨੂੰ ਇਹ ਕਹਿ ਰਹੇ ਆ ਵੀ 4 ਘੰਟੇ ਕੰਮ, ਤਾਂ ਇਹਦੇ ਵਿੱਚ ਅਸੀਂ ਅੱਜ ਰੋਸ ਇਹ ਕਰਨ, ਅਸੀਂ ਡਾਕਟਰ ਬਲਜੀਤ ਤੱਕ ਇਹ ਸੁਨੇਹਾ ਦੇਣ ਚਾਹੁੰਦੇ ਹਾਂ ਵੀ ਜੇ ਅਸੀਂ 4 ਘੰਟੇ ਕੰਮ ਕਰਦੇ, ਸਿਰਫ ਹੁਣ ਸਾਡੀਆਂ ਕੁੜੀਆਂ 4 ਘੰਟੇ ਹੀ 8 ਤੋਂ 12 ਤੱਕ ਹੀ ਕੰਮ ਕਰੂੰਗੀਆਂ। ਉਸ ਤੋਂ ਬਾਅਦ ਸਾਡੀਆਂ ਕੁੜੀਆਂ ਕੋਈ ਵੀ ਕੰਮ ਨਹੀਂ ਕਰੂੰਗੀਆਂ, ਕੋਈ ਰਿਪੋਰਟ ਨਹੀਂ ਦਊਂਗੀਆਂ, ਕੋਈ ਵੀ ਕੰਮ ਨਹੀਂ ਕਰੂੰਗੀਆਂ। ਜੇ ਉਹਨਾਂ ਨੇ 4 ਘੰਟੇ ਕਿਹਾ ਤਾਂ 4 ਘੰਟੇ ਹੀ ਕਰਾਂਗੇ ਅਸੀਂ ਕੰਮ।